ਹੌਲੀ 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 ਹੌਲੀ। ਨਾਲ ਲਿਆਓ ਕਰਤਾਰ ਭਾਜੀ। ਆਦ ਨਹੀਂ ਰੋਕਦੇ।
ਓਕੇ। ਚਲੋ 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 ਚਲੋ।
ਲੈ ਗਏ ਨਾ। ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਪੰਜਾਬ ਪੁਲਿਸ ਕੰਮ ਕਰ ਰਹੀ ਹੈ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ। ਵੱਖ-ਵੱਖ ਕੇਸਾਂ ਦੇ ਵਿੱਚ 2 ਕਿਲੋ ਹੀਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਹੈ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ। ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਹਾਂ ਕਿ ਬੈਕਵਰਡ ਲਿੰਕੇਜਸ, ਫਾਰਵਰਡ ਲਿੰਕੇਜਸ, ਇਹਦੇ 'ਚ ਐਕਚੁਅਲੀ ਵਰਕ ਹੋਇਆ। FIR number 5 ਪਹਿਲਾਂ ਦਰਜ ਹੋਈ ਸੀ 12/1/2025 ਨੂੰ। ਹੀਰੋਇਨ ਦੀ ਬਰਾਮਦਗੀ ਹੋਈ ਸੀ 1 ਕਿਲੋ ਦੀ, ਥਾਣਾ ਕੈਂਟ ਦੇ ਵਿੱਚ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀ। ਉਹਦੇ 'ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ। ਉਹਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ, ਬਲਵਿੰਦਰ ਏਲੀਅਸ ਗੋਪੀ ਹੈ ਇੱਕ ਬੰਦਾ, ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ। 12ਵੀਂ ਪਾਸ ਹੈ, 29 ਸਾਲ ਦੀ ਇਹਦੀ ਤਕਰੀਬਨ ਉਮਰ ਹੈ। ਇਹ ਤੇ ਇਹਦੇ ਨਾਲ ਇੱਕ ਸਾਬਰ ਸੰਧੂ ਹੈਗਾ, ਉਮਰਪੁਰਾ ਪਿੰਡ ਹੈ, ਥਾਣਾ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ। ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ, ਤਾਂਤਰਿਕ ਦਾ, ਪੁੱਛਾਂ ਵਗੈਰਾ ਦਿੰਦਾ ਹੈ। ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹੀਰੋਇਨ ਦਾ ਕੰਮ ਕਰਵਾ ਰਿਹਾ। ਇਹਨਾਂ ਤੋਂ 1 ਕਿਲੋ ਹੀਰੋਇਨ ਤੇ ਦੋ ਪਿਸਟਲ, ਇੱਕ .330 ਬੋਰ ਦਾ, 30 ਬੋਰ ਦਾ, ਇੱਕ 32 ਬੋਰ ਦਾ। ਇਹ ਦੋਨੇ ਬੰਦੇ ਗ੍ਰਿਫਤਾਰ ਹੋਏ। ਇਹਨਾਂ ਦੀ ਅਜੇ ਬਾਕੀ ਪੁੱਛਗਿੱਛ ਚੱਲ ਰਹੀ ਹੈ, ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ, ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਔਰ ਛੁਪਾਉਣ ਦਾ ਜਿਹੜਾ ਇਹ ਸਿਕਿਉਰਿਟੀ ਗਾਰਡ ਲੱਗਿਆ ਇੱਥੇ, ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਆਰਾਮ ਨਾਲ ਆਪਣੇ ਜਿਹੜੀ ਹੈ ਕਨਸਾਈਨਮੈਂਟਸ ਨੂੰ ਛੁਪਾਉਂਦਾ ਹੈ ਤੇ ਅੱਗੇ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦਾ। ਇਸ ਤੋਂ ਇਲਾਵਾ FIR number 18 ਜਿਹੜੀ ਹੈ 29/1/2025, ਇਹ ਗੇਟ ਹਕੀਮਾਂ ਦੇ ਵਿੱਚ ਦਰਜ ਕੀਤੀ ਗਈ ਆਰਮਜ਼ ਐਕਟ ਦੀ। ਇਹਦੇ ਵਿੱਚ ਪਹਿਲਾਂ ਤਿੰਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ, ਤੁਹਾਨੂੰ ਦੱਸ ਚੁੱਕੇ ਆ ਆਪਾਂ। ਉਹਦੇ ਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ ਸਨ of Dhira.
ਇਹ ਕੰਬੋਹ ਥਾਣੇ ਦਾ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ, 23 ਸਾਲ ਦਾ, ਲੇਬਰ ਦਾ ਕੰਮ ਕਰਦਾ ਹੈ ਤੇ 10ਵੀਂ ਪਾਸ ਹੈ। ਇਹਦੇ ਤੋਂ ਤਿੰਨ ਪਿਸਟਲ 32 ਬੋਰ ਦੇ ਤੇ ਦੋ ਲਾਈਵ ਰਾਉਂਡਸ ਬਰਾਮਦ ਹੋਏ ਨੇ। ਇਹਦੇ 'ਚ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਲੋਕਲ ਕ੍ਰਿਮੀਨਲ ਨੇ, ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਵੀ ਪਿਸਟਲ ਵਗੈਰਾ ਮੰਗਾ ਕੇ। ਇਹਨਾਂ ਨੂੰ ਜਦੋਂ ਪੁਲਿਸ ਪਾਰਟੀ ਨੇ ਸਾਡੀ ਨੇ ਚੈਲੰਜ ਕੀਤਾ ਤੇ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ ਵਰਿੰਦਰ ਸਿੰਘ ਨੂੰ, ਉਹਨੇ ਉੱਤੇ ਕਾਫੀ ਫਾਇਰ ਕੀਤੇ। ਉਹਦੇ ਜਵਾਬੀ ਫਾਇਰ 'ਚ ਵੀ ਇਹਨੇ ਵੀ ਸਾਡੇ ਜਿਹੜਾ ਕਾਂਸਟੇਬਲ ਹੈ ਉਹਨੇ ਵੀ ਵਾਪਸ ਤੇ ਪੁਲਿਸ ਪਾਰਟੀ ਨੇ ਫਾਇਰ ਕੀਤੇ, ਕਿਸੇ ਦੇ ਲੱਗੀ ਨਹੀਂ, ਬਟ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ। ਤੋ ਇਸ ਸਬੰਧ ਦੇ ਵਿੱਚ FIR number 10 16/2/25 ਨੂੰ ਥਾਣਾ ਕੱਥੂ ਨੰਗਲ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ 'ਚ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ, ਕਿਉਂਕਿ ਉੱਥੇ ਅਟੈਂਪਟ ਟੂ ਮਰਡਰ ਆਪਣੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ। ਆਰਮਜ਼ ਐਕਟ, ਜਿਹੜਾ ਇਲੀਗਲ ਆਰਮਜ਼ ਹੈ, ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ। ਉਸ ਤੋਂ ਇਲਾਵਾ 1 ਕਿਲੋ ਹੀਰੋਇਨ ਜਿਹੜੀ ਹੈ, ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 16/2/25 ਦਾ ਹੈ। ਇਹ 'ਚ ਰਾਜਵਿੰਦਰ ਸਨ of Avtar Singh ਹੈ, ਝੰਡੇਰ ਥਾਣਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਹੈ, 31 ਕੁ ਸਾਲ ਦਾ ਹੈਗਾ, ਬੱਸ ਡਰਾਈਵਰ ਹੈ, 12ਵੀਂ ਪਾਸ ਹੈ, ਪੁਰਾਣਾ ਹੀਰੋਇਨ ਦਾ ਕੰਮ ਕਰਦਾ ਹੈ। ਪਹਿਲਾਂ ਵੀ ਇਹਦੇ ਖਿਲਾਫ ਝੰਡੇਰ ਥਾਣੇ ਦੇ ਵਿੱਚ NDPS ਦਾ ਇੱਕ ਪਰਚਾ ਦਰਜ ਹੈ ਤੇ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਵੀ 2019 ਤੋਂ। ਝੰਡੇਰ ਥਾਣਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ, ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ, 10ਵੀਂ ਪਾਸ ਹੈ। ਇਹਨਾਂ ਦੋਨਾਂ ਤੋਂ 1 ਕਿਲੋ ਹੀਰੋਇਨ ਮਿਲੀ ਹੈ। ਸੋ ਜੇ ਆਪਾਂ ਸਾਰੀ ਇਹ ਰਿਕਵਰੀ 2 ਕੁ ਦਿਨਾਂ ਦੇ ਵਿੱਚ ਲਾਈਏ, ਸੀਆਈਏ 1 ਸਾਡੇ ਇੰਸਪੈਕਟਰ ਮੋਲਕਦੀਪ, ਰਮਿੰਦਰ ACP, ADCP Navjot ਜੀ ਔਰ ਓਵਰਆਲ ਸੁਪਰਵਿਜ਼ਨ DCP ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੰਡੇਰ ਜੀ ਦੀ ਵਿੱਚ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਔਰ 2 ਕਿਲੋ ਟੋਟਲ ਤੇ ਪੰਜ ਪਿਸਟਲ ਵੱਖ-ਵੱਖ ਬੋਰ ਦੇ ਬਰਾਮਦ ਕੀਤੇ ਨੇ ਔਰ ਇਹ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ।
ਸਰ, ਕਰ ਲਈਏ ਸਵਾਲ?
ਹਾਂਜੀ।
ਸਰ, ਇੱਕ ਤੁਹਾਡੀ ਟੀਮ ਨੇ ਹੋਰ ਵੀ ਆਪਰੇਸ਼ਨ ਕੀਤਾ ਸੀਗਾ ਕਿ ਉਹਦੇ ਬਾਰੇ ਦੱਸ ਸਕੋ, ਜਿਹੜਾ ਤਰਸਿੱਕਾ ਜਾਂ ਚਮੁੰਡਾ ਦੇਵੀ ਦੇ ਵਿੱਚ ਫਾਇਰਿੰਗ ਕੀਤੀ ਸੀ, ਉਹ ਅੰਮ੍ਰਿਤਸਰ ਦੀ?
ਉਹੀ ਹੈ ਜੀ।
ਉਹੀ ਹੈ ਜੀ।
ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ, ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ ਕੱਥੂ ਨੰਗਲ ਥਾਣੇ 'ਚ। ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰੇਟ ਦੀ ਪਾਰਟੀ ਨੇ ਹੀ ਪਰਚਾ ਦਰਜ ਕਰਾਇਆ। ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਹੈ ਵਿੱਚ ਇਹਦੇ ਆਲਰੇਡੀ।
ਉੱਥੇ ਪਤਾ ਲੱਗਾ ਸਰ, ਪਤਾ ਲੱਗਾ ਸੀ ਪੁਲਿਸ ਮੁਲਾਜ਼ਮ ਇੰਜਰਡ ਵੀ ਹੋਇਆ ਸੀ, ਨਿਸ਼ਾਨੇ ਲੱਗੇ ਸੀ।
ਜਿਹੜਾ ਵਰਿੰਦਰ ਸਿੰਘ। ਨਹੀਂ ਨਹੀਂ, ਇੰਜਰਡ ਨਹੀਂ ਹੋਇਆ ਨਾ।
ਸੇਮ ਟਾਈਮ ਪਤਾ ਲੱਗ ਗਿਆ ਸੀ।
ਨਹੀਂ ਨਹੀਂ, ਉਹਦੇ ਚ ਨਾ ਜੀ ਨਾ ਪੁਲਿਸ ਦੇ ਗੋਲੀ ਲੱਗੀ ਹੈ, ਫਾਇਰਿੰਗ ਜ਼ਰੂਰ ਹੋਈ ਹੈ ਆਪਸ। ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਗਿਆ।
ਸਰ, ਜਿਹੜਾ ਤੁਸੀਂ ਦੱਸਿਆ ਹੈ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸੀ?
ਸਿਕਿਉਰਿਟੀ ਗਾਰਡ ਦਾ ਕੰਮ।
ਕਰ ਰਿਹਾ ਹਾਲੇ ਵੀ?
ਹਾਂਜੀ ਹਾਂਜੀ।
ਸਿਕਿਉਰਿਟੀ ਗਾਰਡ ਦਾ ਕੰਮ।
ਕਰਦਾ ਜੀ।
ਸਰ, ਡੇਰੇ ਦਾ ਸੇਵਾਦਾਰ ਜਿਹੜਾ ਸੀ, ਇਹ ਉਹਨਾਂ ਦੇ ਸੰਪਰਕ 'ਚ ਸਰ ਕਿਵੇਂ ਆਇਆ, ਕੋਈ ਲੱਗਾ ਪਤਾ, ਜਾਂ ਇਹ ਇਹਨਾਂ ਕੰਮ ਦੇ ਵਿੱਚ ਕਿਵੇਂ ਰਲ ਗਿਆ?
ਦੇਖੋ, ਪਤਾ ਕੀ ਹੈ, ਜਿਹੜਾ ਸਾਡਾ ਬਾਰਡਰ ਏਰੀਆ ਨਾ ਜੀ, ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ, ਉੱਥੇ ਇਹ ਮਤਲਬ ਕਾਫੀ ਪ੍ਰੈਵਲੈਂਟ ਹੋ ਜਾਂਦੀ ਹੈ ਚੀਜ਼, ਕਿਉਂਕਿ ਉੱਥੇ ਡਰੋਨ ਦੀ ਆਮਦ ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਲਰਸ ਦਾ ਨੈਟਵਰਕ ਪੁਰਾਣਾ ਬਣਿਆ ਹੋਇਆ ਹੈ। ਨੈਚੁਰਲੀ ਜਿਹੜਾ ਬੰਦਾ ਉਸ ਏਰੀਏ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ, ਇਹਦੇ ਵੀ ਲਿੰਕੇਜਸ ਪੈਦਾ ਹੋ ਗਏ ਉਸ ਗੱਲ ਨਾਲ। ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ, ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜ ਕੱਲ੍ਹ ਲੁਕਰੇਟਿਵ ਜਿਹੜੀ ਇਹ ਇਸ਼ੂਜ਼ ਦੇ ਉੱਤੇ ਜਲਦੀ ਮਤਲਬ ਫਿਸਲ ਜਾਂਦੇ ਆ, ਤਾਂ ਉਸ ਸਿਲਸਿਲੇ 'ਚ ਇਹ ਬੰਦਾ ਉਸ ਡਰੱਗ ਟ੍ਰੇਡ ਦੇ ਵਿੱਚ ਇਨਵੋਲਵ ਹੋਇਆ।
ਸਰ, ਡੇਰੇ ਦੀ ਆੜ ਦੇ ਵਿੱਚ ਉਹ ਤੁਸੀਂ ਦੱਸ ਰਹੇ ਵੀ ਉੱਥੇ ਸਮਾਨ ਉਹ ਰੱਖਦਾ ਸੀ, ਸ਼ੱਕ ਨਹੀਂ ਸੀ ਹੁੰਦਾ। ਤੇ ਜਿਹੜੇ ਹੋਰ ਵੀ ਡੇਰੇ ਨੇ, ਉਹਨਾਂ ਦਾ ਵੀ ਕੁਛ ਇਸ ਤਰ੍ਹਾਂ ਦੀ ਚੈਕਿੰਗ ਅਭਿਆਨ ਸ਼ੁਰੂ ਕੀਤਾ ਜਾਏਗਾ?
ਦੇਖੋ, ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ, ਬਟ ਨੈਚੁਰਲੀ ਦੇਖੋ, ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਆ, ਆਪਾਂ ਰਿਵੀਲ ਕਰਦੇ ਆ ਤੇ ਉਹਦੇ ਖਿਲਾਫ ਢੁਕਵਾਂ ਐਕਸ਼ਨ ਲਿਆ ਜਾਂਦਾ।
ਸਰ, ਪਹਿਲਾਂ ਵੀ ਕੋਈ ਇਹਨਾਂ ਦਾ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਕੋਈ ਹੈ ਜਿਹੜੇ ਗ੍ਰਿਫਤਾਰ?
ਇਹ ਜਿਹੜੇ ਮੈਂ ਤੁਹਾਨੂੰ ਦੱਸਿਆ, ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ। ਇਹਦੇ ਖਿਲਾਫ ਦੋ ਪਰਚੇ ਐਨਡੀਪੀਐਸ ਦੇ ਦਰਜ ਨੇ, ਜਿਹੜੇ ਤੋਂ 1 ਕਿਲੋ ਹੈਰੋਇਨ ਲੇਟੈਸਟ ਬਰਾਮਦ ਹੋਈ ਹੈ, ਥਾਣੇ ਸਦਰ ਦੇ ਵਿੱਚ ਕੇਸ ਰਜਿਸਟਰ ਹੋਇਆ ਆਪਣੇ ਅੰਮ੍ਰਿਤਸਰ ਦੇ ਵਿੱਚ। ਔਰ ਬਾਕੀ ਤਾਂ ਚਲੋ ਬੰਦੇ ਅਜੇ ਨਵੇਂ ਨੇ, ਮਤਲਬ ਇਨ ਦਾ ਸੈਂਸ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ, ਪਰ ਕਸਰ ਕੋਈ ਨਹੀਂ ਛੱਡੀ। ਜੇ ਹੁਣ ਆਪਾਂ ਦੇਖੀਏ ਵੀ ਇੰਨੇ ਇੰਨੇ ਪਿਸਟਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ, ਤੇ ਨੈਚੁਰਲੀ ਕੋਈ ਨਾ ਕੋਈ ਵਾਰਦਾਤ ਜਾਂ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ।
ਸਰ, ਡੇਰੇ ਵਿੱਚ ਤਾਂ ਹੋਰ ਵੀ ਬਥੇਰੇ ਜਾਣੇ ਆਉਂਦੇ ਹੋਣਗੇ, ਉਹਨਾਂ ਬਾਰੇ ਕੋਈ ਜਾਣਕਾਰੀ?
ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ, ਫੋਨ ਵਗੈਰਾ ਦੀ, ਹੋਰ ਸਾਰਾ ਕੁਝ। ਉਹ ਅਸੀਂ ਜਿਵੇਂ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ, ਬਟ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ ਚ ਲਿੰਕ ਬੜਾ ਕਲੀਅਰ ਆਇਆ, ਬਲਵਿੰਦਰ ਗੋਪੀ ਦਾ ਤੇ ਸਾਬਰ ਸੰਧੂ ਦਾ।
ਸਰ, ਇੱਕ